ਤੇ ਹਾਂਜੀ ਗਾਇਸ, ਚੱਲੇ ਆ ਜਾਮਣਾ ਖਾਣ, ਗੈਵੀ, ਨੋਨਾ, ਨਵੀ, ਮੈਂ ਅੜੀ ਚੱਲਿਓ।
ਲੈ ਫੜ।
ਲਿਆ ਫੜਾ ਗਿਆ ਵੀ।
ਕੇ ਹੋਈਆ ਜੇ ਫੜਦਾ।
ਗੈਵੀ ਨੇ ਕਿੰਨੇ ਤੋੜੀਆਂ?
ਇੱਕ ਉਹ ਵੀ ਕੱਚੀ, ਪਿੰਕ ਪਿੰਕ।
ਪੱਕੀ ਆ।
ਉਹ ਕੱਚੀ।
ਅੰਨੇ ਨੂੰ ਮੈਂ ਚੋਣ ਲੱਗੀ।
ਕਾਫੀ ਸਾਰੀਆਂ ਏ, ਐਦੀ ਵੰਡ ਲਾਂਦੇ ਆ।
ਹੂੰ ਹੂੰ ਬਸ ਇੱਕ ਇੱਕ ਮੁੱਠੀ ਲੈ ਲਓ ਯਾਰ।
ਲੈ ਫੜ ਬਾਈ ਗੈਵੀ, ਪਹਿਲਾਂ ਇੱਕ ਇੱਕ ਮੁੱਠੀ ਲੈ ਲਓ ਸਾਰੇ ਹੁਣ।
ਹਾਂ ਹਾਂ, ਤੇ ਖਾਓ ਨਜ਼ਾਰੇ ਨਾਲ ਬਹਿ ਕੇ।
Tasty tasty. ਧੋਤੀਆਂ ਹੋਈਆਂ ਓਏ।
ਨਾ
ਚੱਲ ਧੋਤੀਆਂ ਹੋਈਆਂ ਠੀਕ ਹੀ ਹੁੰਦੀਆਂ ਸਾਰੀਆਂ, ਸਹੀ ਹੁੰਦੀਆਂ।
ਤੋੜ ਕੇ ਦਿੱਤੀ ਪਰ ਦੋ ਦਿੱਤੀਆਂ।
ਦੋਏ ਫਿਰ ਮੇਰੇ ਕੋਲ ਵੀ ਦੋਏ ਆ।
ਉਹ ਕਿੱਥੇ ਤੇ ਲਿਆਏ ਆ?
ਇੱਕ ਤਾਂ ਦੇ
ਇੰਨੀਆਂ ਦਾ ਤਾਂ ਖਾ ਹੀ ਲਏ ਆ।
ਉਹ ਇੱਕ ਤਾਂ ਦੇ,
ਚੱਲੀਏ, ਚਲੋ ਤੋੜ ਕੇ ਆਈਏ।
ਚੱਲੀਏ ਚੱਲੀਏ।
ਲੈ ਚੱਲ, ਉਹ ਵੀ ਇੱਕ ਮੈਂ ਆਇਆ ਓਏ।
ਇੱਕ ਦੇ ਦੇ।
ਉਹ ਫੋਨ ਆਈ ਮੈਂ ਤਾਂ ਡੈਡੀ ਬੋਲਦਾ। ਓ ਚੱਲ ਚੱਲ।
ਹੋਰ ਗਏ ਵੀ ਠੀਕ ਆ। ਜਾਮਣਾ ਖਾਣ ਚੱਲੇ ਅਸੀਂ, ਜਾਣਾ ਉਹ ਉੱਥੇ ਮੋਟਰ ਪਰ ਖਾਣ ਚੱਲੇ ਆ।
ਕਿੱਥੇ?
ਯਾਰ ਸੂਰਜ ਤਾਂ ਕਾਫੀ ਵਧੀਆ ਦਿਖ ਰਿਹਾ ਨਾ, ਮਤਲਬ ਕਿ ਡਿਮ ਜਿਹਾ ਹੋਇਆ ਹੈ ਜਿਵੇਂ ਲਾਈਟ ਡਿਮ ਹੋਈ ਹੁੰਦੀ ਆ, ਉਦਾਂ ਡਿਮ ਜਿਹਾ ਹੋਇਆ ਸੂਰਜ। ਤੇ ਹਾਂਜੀ ਗਾਇਸ, ਚੱਲੇ ਆ ਜਾਮਣਾ ਖਾਣ, ਗੈਵੀ, ਨੋਨਾ, ਨਵੀ, ਮੈਂ ਤੇ ਉਹ ਸਾਹਮਣੇ ਮੋਟਰ ਪਰ, ਉਹ ਉੱਥੇ ਜਾ ਕੇ ਪਹਿਲਾਂ ਨਵੀ
ਬਲੌਗ ਦੇਖਦਾ ਵੀਰੇ ਦਾ ਹੈ, ਸਬਸਕ੍ਰਾਈਬ ਕਰੀ।
ਹੈਂ ਦੇਖਦਾ ਹੁੰਦਾ ਏ। ਵਾਹ ਯਾਰ, ਮੈਨੂੰ ਨਹੀਂ ਤਾਂ ਪਤਾ, ਮੈਨੂੰ ਨਹੀਂ ਤਾਂ ਪਤਾ ਵੀ ਨੋਨਾ ਵੀ ਦੇਖਦਾ ਹੁੰਦਾ ਏ।
ਕੀ ਹੋ ਗਿਆ? ਸੱਚੀ? ਹਾਂ ਤਾਂ ਰਹਿਣੇ ਚਾਹੀਦੇ।
ਬਾਈ ਕਾ ਕਹਿੰਦੇ ਪਹਿਲਾਂ ਮੈਂ ਫਿਰ ਤੋੜ ਲੈਂਦੇ ਆ।
ਕੁਛ ਨਹੀਂ, ਇਹ ਆ ਬਸ ਇੱਕ ਤਾਂ ਹੈਗਾ, ਐਨੀ ਤੇ ਸਾਨੂੰ ਤੋੜ ਕੇ ਦਿੱਤੀ।
ਹੈਂ ਚਲੋ ਫਿਰ ਤੋੜਦੇ ਆ।
ਹਾਂ, ਖੇਤਾਂ 'ਚ ਗਿਰਾ ਤਾਂ ਚੱਪਲਾਂ ਪੂਰੀ ਰਹਿ ਕੇ ਨੰਗਾ ਤਾ, ਮਤਲਬ ਕਿ ਕੱਛਾ ਪਾਇਆ ਹੋਇਆ ਤਾ।
ਮੈਂ ਜਾਵਾਂ ਹੁਣ।
ਆਹੋ, ਅੱਛਾ ਖੇਤਾਂ ਵਿੱਚ ਵੜ ਕੇ ਤੋੜੀਆਂ ਨੇ।
ਹਾਂ, ਨੇੜੇ ਆ।
ਜਿਆਦੀ ਜਿਆਦੀ ਨੇੜੇ ਹੀ ਆ ਹਨਾ, ਦੂਰ ਆ ਵੈਸੇ,
ਟਾਣਾ ਕਿਹੜਾ ਜੁੜਦਾ ਆਹ ਟਾਣਾ ਖਿੱਚ ਕੇ ਉਹ ਲਾ ਲੈਣੀ ਉਹਦੇ ਨੀਚੇ।
ਵਿੱਚ ਵੜਨਾ ਪੈਣਾ ਬਾਈ।
ਕਿਹਨੂੰ ਕੌਣ ਵੜੂਗਾ?
ਉਹ ਤਾਂ ਤੋੜ ਲਓ ਨੇ।
ਤੇ ਜਾਮਣਾ ਤੋੜਦੀਆਂ, ਤੋੜਨ ਲੱਗੇ ਪਿਆ ਵੀਰਾ।
ਬੰਦ ਨਾ ਕਰੀ,
ਨਾ ਨਾ,
ਟੁੱਟ ਗਿਆ ਟਾਣਾ।
ਦੇਖਿਓ ਗਿਰ ਨਾ ਜਾਇਓ।
ਉਹ ਟਾਣਾ ਹੀ ਨਾ ਤੋੜ ਦਿਓ।
ਟਾਣੀ ਤੋੜਤਾ।
ਕਿਆ ਕਰਦੇ ਯਾਰ ਤੁਸੀਂ?
ਖੜ ਜਾ, ਖੜ ਜਾ ਕੋਈ।
ਜਾਮਣਾ ਹੈ ਨਹੀਂ। ਉਹ ਦੇਖੋ ਕਿੱਥੇ ਗਏ ਵੀ ਯਾਰ, ਵਿੱਚ ਕੱਚੇ ਕੱਚੀਆਂ ਆਈ ਜਾਂਦੀਆਂ, ਕੱਚੀ ਕੱਚੀਆਂ।
ਆ ਦੇ
ਔਰ ਇਹ ਤੋੜ ਪਰ ਆਗ ਲੱਗੀਆਂ ਵੀ
ਇੱਕ ਅੱਧੀ ਕੱਚੀ ਕੱਚੀ।
ਓਏ ਕਿੰਨੀ ਕਿੰਨੀ ਉੱਚੀ ਤੋੜਦਾ ਵੀਰੇ ਤੂੰ ਤਾਂ।
ਉਹ ਨਹੀਂ ਤੋੜ ਵੀ ਉਹ।
ਹੈਂ ਹੁਣ ਉਹ ਤੋੜਨੀ ਆ ਮੈਂ, ਉਹ ਦੇਖ ਜਿਹੜੀਆਂ ਉਹ ਲੱਗੀਆਂ ਹੋਈਆਂ।
ਕਿੱਥੇ? ਅੱਛਾ ਉਹ ਰਹੀਆਂ ਨਾ, ਉਹ ਆਈਸ।
ਖਿੱਚ, ਜਾਨ ਹੈਗੀ ਤੇਰੇ ਚ ਹੁਣ, ਖਿੱਚ
ਫੜ ਬਣਾ ਅੜੀ ਚੱਲਿਓ।
ਲੈ ਫੜ।
ਲਿਆ ਫੜਾ ਗਿਆ ਵੀ।
ਕੇ ਹੋਈਆ ਜੇ ਫੜਦਾ।
ਗੈਵੀ ਨੇ ਕਿੰਨੇ ਤੋੜੀਆਂ?
ਇੱਕ ਉਹ ਵੀ ਕੱਚੀ, ਪਿੰਕ ਪਿੰਕ।
ਪੱਕੀ ਆ।
ਉਹ ਕੱਚੀ।
ਅੰਨੇ ਨੂੰ ਮੈਂ ਚੋਣ ਲੱਗਿਆ ਦਿੰਦੇ ਦਿੰਦੇ ਟਾਣੀ।
ਤੇ ਗਾਇਸ ਇੰਨੀਆਂ ਤੋੜਦੀਆਂ ਆਪਾਂ ਨੇ ਜਾਮਣਾ, ਤੇ ਵੀਰਾ ਤੋੜਨ ਲੱਗਾ ਪਿਆ।
ਖੜੀ ਤਾਂ
ਹੋਰ ਤੋੜਦੀਆਂ ਦੋ ਤਿੰਨ।
ਵੀਰੇ ਨੇੜੇ ਨੇੜੇ ਆਈਆਂ ਤੋੜਦਾ।
ਫੜ
ਉਹ ਇੱਧਰ ਤੇ ਤੋੜ ਦੋ, ਇੱਧਰ ਤੇ ਤੋੜ।
ਤੇ ਹੋਰ ਤੋੜਦੀਆਂ ਲੋਕ। ਤੋੜਦਾ ਤੋੜਦਾ।
ਫੜ।
ਉਹ
ਹੋਰ ਵੀ ਨੇੜੇ ਕੋਈ ਦੇਖ, ਮੈਨੂੰ ਵੀ ਦਿਖਦੀ ਹੁਣ।
ਤੋੜਨੀ।
ਹੋਰ ਨੇੜੇ ਕੋਈ ਤੇ ਗਾਇਸ ਜੇ ਦਿਖੀ ਕੋਈ ਕਮੈਂਟ ਕਰਿਓ, ਅਸੀਂ ਅਗਲੀ ਵਾਰ ਤੋੜਾਂਗੇ,
ਦੇਖੀ ਤਾਂ ਮਾੜਿਆ ਪਿੱਛੇ ਦੀ ਇੱਕ ਮੈਂ ਨਾ ਟਾਣਾ ਫੜਨੇ ਨੂੰ ਹੋਵੇ ਤਾਂ ਟੁੱਟ ਜਾਣੀ ਆ।
ਹੈਨਾ।
ਦੇ
ਉਹ ਗਾਇਸ ਕਿੰਨੀਆਂ ਲੱਭ ਗਈਆਂ ਸਾਨੂੰ, ਖਜ਼ਾਨਾ ਹੀ ਲੱਭ ਗਿਆ ਸਾਨੂੰ ਤਾਂ ਜੀ।
ਲੈ
ਜਿਵੇਂ ਰਾਜੇ ਨੂੰ ਸੋਨਾ ਲੱਭੇ ਕਰਦਾ,
ਸੱਚੀ ਗੱਲ ਆ ਓਏ ਨਵੀ, ਇੱਧਰ ਨੂੰ ਲੈ।
ਹਾਂ ਹਾਂ ਸ਼ੂਟ ਹੈ।
ਜਿਵੇਂ ਰਾਜੇ ਨੂੰ ਸੋਨਾ ਲੱਭੇ ਕਰਦੇ ਸੀ, ਉਵੇਂ ਲੱਭੀ।
ਉਹ ਦੇਖੋ ਕਿੰਨੀਆਂ ਕਾਲੀਆਂ ਕਾਲੀਆਂ ਜੀ ਜਾਮਣੀਆਂ ਜਾਮਣੀਆਂ।
ਨਹੀਂ ਵੀ ਰੁਕਿਆ ਤੂੰ ਨਾ ਵਿੱਚਾ ਫੜੀ ਤਾਂ ਚਾਰ ਇਕੱਠੀਆਂ ਹੀ।
ਟਾਣਾ ਨਾ ਤੋੜਦੀ, ਚਾਰ ਚਾਰ ਮਿਲਦੀਆਂ।
ਲੈ ਫਿਰ ਓਏ,
ਕਿਆ ਫੜ
ਅਸਾਂ ਕੱਚੀਆਂ ਕੱਚੀਆਂ ਤੋੜੀ ਜਾਂਦੇ ਆ। ਇਹਨੂੰ ਕਹਿੰਦੇ ਮਿੱਠੀ ਜਾਮਣ। ਲੈ
ਇਹਨੂੰ ਕਹਿੰਦੇ ਟਾਣਾ ਖਾਣਾ।
ਲੈ ਫੜ ਕੇ ਟਾਣਾ ਚੱਕ ਆ ਝੂਟੇ ਲਈਏ।
ਫੜ
ਉਹਨਾਂ ਨਾ ਤੋੜਨਾ ਬਾਈ। ਉਹ ਦੇਖੋ ਉਹਨੂੰ ਵੀ ਕਿੰਨੀਆਂ
ਕੱਚੀਆਂ ਖਾਣੇ ਨਾਲ ਖੰਘ ਵੀ ਹੋ ਜਾਂਦੀ ਹੈ ਨਾ।
ਫੜ। ਹਾਂ
ਉਹ ਵਾਲਾ ਟਾਣਾ ਖਾਂਦਾ ਤੂੰ
ਉਹ ਬਸ ਇੱਕ ਮਿੰਟ ਇੱਕ ਮਿੰਟ, ਉਹਨਾਂ ਨੇ ਫੜੋ ਇਹਨੇ, ਮੇਰੀ ਜੇਬ ਭਰ ਗਈ।
ਫੜ ਓਏ। ਹਾਂ ਥੱਕ ਗਿਆ, ਰੁਕ ਜਾ।
ਐਲੀ ਚ ਪਾ ਦੇ।
ਹੁਣ ਆਲੀਆਂ ਤੋੜਨੀਆਂ ਮੈਂ, ਆਹ ਆਲੀਆਂ।
ਕਿਹੜੀਆਂ? ਤੋੜ ਤੋੜ
ਕਿਹੜਾ ਲਈ ਫਿਰਦਾ ਸਾਈਕਲ?
ਯਾਰ।
ਡੰਗਰ ਆ।
ਉਹ ਯਾਰ ਤੇ ਇੱਕ ਚੱਕ ਉਹਨੂੰ,
ਤੋੜਨੀ
ਨਿਆਣਿਆਂ ਨੂੰ ਨਹੀਂ ਦੇਣੀਆਂ ਦੂਣੀਆਂ ਹੋਰ ਕਿਸ ਨੂੰ ਵੀ ਆਪਾਂ ਨੇ, ਆਪਾਂ ਚਾਰਾਂ ਦੀਆਂ ਹੀ ਆ ਬਸ।
ਆਪਾਂ ਚਾਰੇ ਆ ਬਸ। ਹਾਂ ਹਾਂ, ਉਹ ਪੰਜ ਪੰਜ
ਬਾਅਦ ਚੋਂ ਵੰਡਦੇ ਆ, ਬਾਅਦ ਚੋਂ ਵੰਡਦੇ ਆ, ਰੁਕ ਜਾਓ, ਪਹਿਲਾਂ ਤੋੜ ਲਈਏ।
ਉਹਨਾਂ ਨੇ ਚੱਕੀ ਆ ਗਿਰ ਗਈ ਯਾਰ ਪੂਰੇ ਕਿਤੇ।
ਕਿੱਥੇ ਗਿਰ ਗਈ?
ਉਹ ਬਈ ਚੱਕ ਲੈ ਫੜਾ।
ਲੈ ਫੜ ਫੜ ਜੇਬ ਗਈ।
ਵਾਹ ਤੋੜਦਾ ਵੀਰੇ ਬਸ ਹੁਣ ਮਿੱਠੀਆਂ ਮਿੱਠੀਆਂ।
ਹੋਰ ਹੁਣ ਕੋਈ ਦਿਖ ਨਹੀਂ ਨਾ ਰਹੀ।
ਹੋਰ ਪਾਸੇ ਦੇਖੀ ਕਿਤੇ?
ਉਹ ਦੇਖੋ ਦੋ ਜਾਮਨ,
ਇੱਧਰ ਹੈਗੀਆਂ ਉੱਧਰਲੇ ਪਾਸੇ
ਲੈ।
ਉਹ ਅੰਦਰ ਦੇ ਪਾਸੇ
ਉੱਥੇ
ਹੈਂ। ਹਾਂ ਉੱਥੇ ਦੇਖਦੇ ਆ।
ਚਲੋ
ਹਾਂ ਵੀ ਲੱਗਿਆ ਵੀ। ਉਹ ਲੈ
ਦੋ ਕੇ ਉਹ ਵਿੱਚ ਨੂੰ ਆ, ਉਹ ਦੇਖੋ, ਉਹ ਟਾਣਾ ਨਾ ਤੋੜ ਦਿਓ।
ਉਹਦਾ ਤੁਸੀਂ ਨਾ ਯਾਰ, ਤੁਸੀਂ ਸਾਰੀਆਂ ਕੱਚੀਆਂ ਕੱਚੀਆਂ ਵੀ ਤੋੜੀ ਜਾਣੀਆਂ ਤੁਸੀਂ ਵਿੱਚ। ਕੱਚੀਆਂ ਨਾ ਤੋੜੋ, ਹਟ ਜਾਓ, ਮੈਂ ਤੋੜ ਲੈਣੀਆਂ।
ਉਹ ਦੇਖੋ
ਬਸ ਉਸ ਤੋਂ ਉੱਪਰ ਲੱਗਿਆ ਵੀ
ਫੜੋ ਨਵੀ
ਲਿਆ ਲਿਆ ਵੀਰੇ, ਉਰੇ ਵੀ ਬਹੁਤ ਹੈ।
ਬਾਈ, ਉਰੇ ਮਿਲ ਗਈਆਂ ਏ ਇਕੱਠੀਆਂ ਚਾਰ ਜਾਮਣਾ ਮਿਲ ਗਈਆਂ।
ਉਹ ਆ ਉਰੇ ਵੀ ਚੜ ਜਾਣ ਉਹਨੇ, ਚੜ ਕੇ ਤੋੜ ਲੈ। ਹਾਂ ਹਾਂ ਚੜ ਜਾ, ਤੋੜ ਲੈ ਹੁਣ। ਉਹ ਆ ਦੇਖ ਹੱਥ ਕੋਲੇ ਲੱਗੀ ਹੋਈਆਂ।
ਹਾਂ ਦੇਖੋ ਪੱਕੀਆਂ। ਗਏ ਵੀ ਤੂੰ ਰਹਿਣ ਦੇ।
ਲੈ ਫਿਰ ਪੰਜ ਜਾਮਨ।
ਤੂੰ ਛੋਟਾ ਹੈ ਨੀ
ਹੈਗੀਆਂ
ਕੱਚੀ।
ਆ ਨੋਨਾ ਬਾਈ।
ਉਹ ਕਿੰਨੀਆਂ ਉਹ ਖਜ਼ਾਨਾ ਮਿਲ ਗਿਆ।
ਲੈ ਉਹ ਕੱਚੀਆਂ ਟੁੱਟੀਆਂ ਵੀ ਕੱਚੀਆਂ ਹੋਣ।
ਖਜ਼ਾਨਾ ਮਿਲ ਗਿਆ।
ਉਰੇ ਲੱਗੀਆਂ ਪਈਆਂ ਬਾਈ।
ਤੋੜੋ ਤੋੜੋ।
ਆ ਦੇਖ, ਆਹ ਲੱਗੀਆਂ ਹੋਈਆਂ ਚਾਰ।
ਆ ਦੇਖੋ
ਲੈ ਫੜ।
ਉਹਨੇ ਆਲੀਆਂ ਦੇਖ ਆ ਦਿੱਤੀ
ਉਹ ਦੇਖੋ, ਹਾਂ ਖਿੱਚ ਲੈ ਵੀਰੇ ਗੁੱਛਾ ਹੀ।
ਲੈ ਰਵੀ,
ਉਹ ਬਾਈ ਗੈਬੀ।
ਮੈਂ ਥੋੜੀ ਇਹਨਾਂ ਨੇ ਤੋੜੀਆਂ।
ਲੈ ਫੜ।
ਉਹ ਹਾਂ,
ਬਹੁਤ ਆ, ਬਹੁਤ ਆ ਯਾਰ, ਕਾਫੀ ਹੋ ਗਈਆਂ। ਚਲੋ ਆ ਜਾਓ, ਉਹ ਉੱਥੇ ਬਹਿ ਕੇ ਖਾਂਦੇ ਆ।
ਦੋ ਜੇਬਾਂ ਭਰ ਗਈਆਂ। ਉਹ ਜਾਮਣਾ ਗਿਰ ਗਈਆਂ। ਚੱਲ ਇਹ ਤਾਂ ਕੱਚੀ ਹੈ ਤੂੰ। ਚਲੋ ਉੱਥੇ ਜਾ ਕੇ ਬਣ।
ਆਇਆ ਨਾ ਉਹਨੇ
ਚੱਲ ਹੱਥ ਖਾਲੀ ਦੇ।
ਦਿਖਾ,
ਇੱਕ ਦੋ ਗੁੱਛੀਆਂ
ਦੋ ਜੇਬਾਂ ਭਰ ਲੀਆਂ। ਸਾਰਿਆਂ ਨੂੰ ਜ਼ਿਆਦਾ ਨਹੀਂ ਤਾਂ 10-10 ਤਾਂ ਆਏ ਜਾਣੀ ਆਪਾਂ ਨੂੰ, ਚਾਰਾਂ ਨੂੰ ਆਰਾਮਦਾਰੀ ਨਾਲ।
10 ਦਾ ਆ ਜੂਗੀ ਆ।
ਹੋਰ ਕਿਆ, ਤੇ ਕਾਫੀ ਸਾਰੀਆਂ ਤੋੜਨੀਆਂ ਗਾਇਸ ਆਪਾਂ ਨੇ ਜਾਮਣਾ, ਲਟਕ ਲਟਕ ਕੇ ਤੋੜੀਆਂ। ਜੇ ਤੁਹਾਡੀ ਮੇਰੀ ਹਾਈਟ, ਜੇ ਮੈਂ ਨਾ ਹੁੰਦਾ ਹਨਾ, ਫੇਰ ਨਹੀਂ ਤਾਂ ਟੁੱਟਣੀਆਂ ਹੈਗੀਆਂ।
ਫੇਰ ਕਿੱਥੇ ਤੋੜਨ ਆਣਾ ਤਾਂ ਆਣਾ ਨਹੀਂ ਉਹ ਤਾਂ ਅਸੀਂ
ਤੁਸੀਂ ਲੰਬੇ ਨਹੀਂ ਹੈਗੇ ਇੰਨੇ। ਉਹ ਤਾਂ ਮੈਂ ਆਈਡੀਆ ਵਰਤ ਲਿਆ, ਮੈਂ ਕਿਹਾ ਚੱਲ ਜਾਮਣਾ ਲੈ ਕੇ ਆਉਂਦੇ ਆ, ਖਾਂਦੇ ਆ।
ਉਹਦੇ ਬੈਠ ਖਾਈ ਸਕੂ।
ਉਹ ਉੱਥੇ ਬਹਿ ਕੇ ਜਲਦੀ ਜਲਦੀ ਤੁਰ ਪੋ, ਫਿਰ ਇਹਨੂੰ ਕੀ ਥਰਡ ਪਾਰਟੀ ਬੰਦਾ ਨਾ ਜੇ, ਫਿਰ ਵੰਡਣੀਆਂ ਪੈਂਦੀਆਂ।
ਯਾਰ ਸਾਨੂੰ ਸਕੂਲ ਤੋਂ ਦੋ ਬਾਕੀ ਹੋ।
ਲੋ ਬਾਈ, ਹੁਣ ਬਟਵਾਰਾ ਕਰਦੇ ਆ, ਖੜਾਇਓ ਨਾ।
ਪਹਿਲਾਂ ਵੀਰੇ ਤੁਸੀਂ ਆਪਣੇ ਹੱਥ ਕਰੋ ਤੁਸੀਂ, ਮੈਂ ਤੁਹਾਨੂੰ ਫੜਾਉਂਦਾ ਲਿਆਓ ਵੀਰੇ।
ਹੈਂ,
ਤੁਹਾਡੇ ਹੱਥ ਬੜੇ ਆ, ਤੁਹਾਡੇ ਹੱਥ ਚ।
ਪਹਿਲਾਂ ਕਰੋ ਫੈਕਰੀ।
ਹਾਂ, ਇੰਨੀਆਂ ਤੋੜ ਲਿਆ ਗਾਇ ਆਪਾਂ ਜਾਮਣਾ।
ਕਾਫੀ ਸਾਰੀਆਂ ਏ, ਐਦੀ ਵੰਡ ਲਾਂਦੇ ਆ।
ਹੂੰ ਹੂੰ ਬਸ ਇੱਕ ਇੱਕ ਮੁੱਠੀ ਲੈ ਲਓ ਯਾਰ।
ਲੈ ਫੜ ਬਾਈ ਜੈ ਵੀ, ਪਹਿਲਾਂ ਇੱਕ ਇੱਕ ਮੁੱਠੀ ਲੈ ਲਓ ਸਾਰੇ।
ਹਾਂ ਹਾਂ,
ਫੜੀ ਤਾਂ ਏ, ਤੇ ਤੂੰ ਵੀ ਆਪਣੀ ਜੇਬ ਕਰ, ਤੇਰੀ ਜੇਬ 'ਚ ਪਾ ਦੇਵਾਂ।
ਹਾਂ ਲੈ ਜੇ ਵਿੱਚ
ਉਹ ਦੇਖੀ ਥੱਲੇ ਗਿਰ ਗਈ ਇੱਕ ਮਟੀਰੀਅਲ।
ਕਿੱਥੇ ਗਈ
ਤੇ ਬਾਕੀ ਥੋੜੀਆਂ ਥੋੜੀਆਂ ਹੋਰ ਦੇ ਦੇਣੀਆਂ ਤੁਹਾਨੂੰ। ਲੈ ਬਾਈ, ਥੋੜੀਆਂ ਜਿਹੀਆਂ ਹੋਰ
ਵੀਰੇ? ਤੂੰ ਵੀ ਲੈ ਲਈ।
ਦੇ ਦੇਣੀਆਂ। ਫੜ ਬਾਈ।
ਬਸ ਬਾਕੀ ਆਪ ਖਾ ਲੈ ਵੀਰੇ ਹੁਣ।
ਬਾਈ ਮੇਰੇ ਕੋਲ ਵੀ 19 ਕੇ ਨਾ, ਥੋੜੀਆਂ ਜ਼ਿਆਦਾ ਯਾਰ, ਹੋਰ ਲਓ, ਤਿੰਨ ਤਿੰਨ ਹੋਰ ਲਓ ਯਾਰ, ਜ਼ਿਆਦਾ ਹੈ ਬਾਈ।
ਹਾਂ ਨਾ ਖਾ ਲੈ ਕਿਤੇ ਨਹੀਂ,
ਲੈ ਫੜੋ ਤਿੰਨ ਹੋਰ, ਹੁਣ ਬਰਾਬਰ ਵੰਡ ਹੋ ਗਈਆਂ।
ਬਸ ਖਾ ਲੈ। ਹਾਂ,
ਖਾ ਲਓ ਹੁਣ,
ਤੇ ਖਾਓ ਨਜ਼ਾਰੇ ਨਾਲ ਬਹਿ ਕੇ।
Tasty tasty, yummy yummy.
Yummy yummy.